ਜੀਕਰ ਗੱਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਬੀਜਪੀ ਦੇ ਲੀਡਰ ਬੋਨੀ ਦੇ ਨਾਲ ਇਹਦਾ ਬਹੁਤ ਹੀ ਮਤਭਾਗਾ ਬਿਆਨ ਸੁਣਿਆ ਲਖ ਲਾਣ ਤਾ ਇਹ ਕੁੂਜੇ ਬੰਦੇ ਨੂੰ ਜਿਨੇ ਦਸਤਾਰ ਬੰਨ੍ਹ ਕੇ ਸਿੱਖ ਧਰਮ ਦੇ ਬਾਰੇ ਨੀਵਾ ਬੋਲਣ ਲਈ ਕਿਉਂਕਿ ਇਹ ਲੋਕਾਂ ਨੂੰ ਇਹ ਨਹੀਂ ਪਤਾ ਦੇਖੋ ਇਹ ਬੋਲ ਰਿਹਾ ਕਿ ਸਿੱਖ ਧਰਮ ਸਭ ਤੋਂ ਛੋਟਾ ਧਰਮ ਹੈ ਬੱਚਾ ਧਰਮ ਹੈ ਧਰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਧਰਮ ਸਾਰੇ ਹੀ ਅਤੀ ਸਤਕਾਰਯੋਗ ਨੇ ਹਰੇਕ ਵਿਅਕਤੀ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ ਤੇ ਆਪਣੇ ਆਪਣੇ ਧਰਮ ਦੇ ਮੁਤਾਬਕ ਚੱਲੇ ਸਾਰੇ ਤੁਨਸਤਕਾਰ ਯੋਗ ਨੇ ਪਰ ਇਹ ਬੋਨੀ ਜਨਾਲਾ ਜਿਹੜਾ ਕਿ ਬੀਜੇਪੀ ਦਾ ਲੀਡਰ ਲੱਖ ਲਾਹਣ ਤਹੋਜੇ ਬੰਦੇ ਦੇ ਜਿਹੜਾ ਦਸਤਾਰ ਬੰਨ ਕੇ ਮੈਂ ਸਮਝਦਾ ਕਿ ਖਾਸ ਤੌਰ ਤੇ ਸਿੱਖ ਧਰਮ ਦੇ ਖਿਲਾਫ ਬੋਲ ਰਿਹਾ ਤੇ ਦਸਤਾਰ ਸਜਾ ਕੇ ਬੋਲ ਰਿਹਾ ਕਿ ਛੋਟਾ ਧਰਮ ਹੈ ਮੈਨੂੰ ਇੱਕ ਐਜ ਸਿੱਖ ਹੋਣ ਦੇ ਨਾਤੇ ਬੜਾ ਇਸ ਗੱਲ ਲਈ ਦੁੱਖ ਲੱਗਿਆ ਤੇ ਮੈਂ ਤਾਂ ਬੋਲਦਾ ਕਿ ਇਹਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੀਆਂ ਕੁਰਬਾਨੀਆਂ ਭਰਿਆ ਬੰਦ-ਬੰਦ ਕਟਵਾ ਲੇ ਖੋਪੜੀਆਂ ਲੋਹਾਲੀਆਂ ਮਾਵਾਂ ਨੇ ਗਲਾਂ ਦੇ ਵਿੱਚ ਹਾਰ ਪਾ ਲੇ ਪਤਾ ਹੀ ਨਹੀਂ ਕਿੰਨੀਆਂ ਲੱਖਾਂ ਕੁਰਬਾਨੀਆਂ ਇਸ ਧਰਮ ਦੇ ਵਿੱਚ ਸਿੰਘਾਂ ਨੇ ਕੀਤੀਆਂ ਨੇ ਪਰ ਉਸ ਧਰਮ ਨੂੰ ਸਿੱਖ ਧਰਮ ਨੂੰ ਇੱਕ ਤੌਰ ਤੇ ਖਾਸ ਤੌਰ ਤੇ ਟਾਰਗੇਟ ਕਰਕੇ ਇਹ ਕਹਿਣਾ ਕਿ ਇਹ ਛੋਟਾ ਧਰਮ ਹੈ ਇਹ ਬੱਚਾ ਧਰਮ ਹੈ ਮੈਂ ਸਮਝਦਾ ਕਿ ਬੜਾ ਅਫਸੋਸਨਾਕ ਹੈ ਤੇ ਬਾਅਦ ਚ ਫਿਰ ਇਹ ਮਾਫੀਆਂ ਵੀ ਸ਼ਕਤੀਓ ਮੰਗ ਜਾਂਦੇ ਨੇ ਇਹ ਅਜੇ ਭਾਜੀ ਦੇ ਲੀਡਰ ਬੋਨੀ ਜੀ ਨਾਲੇ ਘੁੱਗੂ ਜੀ ਨੇ ਕਾਰਨਾਮਾ ਕੀਤਾ ਪਰਸੋ ਚੌਥੇ ਉਹ ਰਾਜਾ ਬੜਿੰਗ ਕਾਂਗਰਸ ਦਾ ਪ੍ਰਧਾਨ ਬਹੁਤ ਪੌਂਖਦਾ ਉਹ ਵੀ ਉਹਦੀ ਬੀਬੀ ਵੀ ਬਿਆਨ ਦੰਦੀ ਸੀ ਕਹਿੰਦੀ ਆ ਪੰਜਾ ਜੀ ਇਹ ਗੁਰੂਆਂ ਦਾ ਪੰਜਾ ਜੀ ਇਹ ਗੁਰੂ ਨਾਨਕ ਦੇਵ ਜੀ ਦਾ ਪੰਜਾ ਦੇ ਇੱਕੇ ਤਾਂ ਕਹਿੰਦੀ ਕਾਂਗਰਸ ਨੇ ਜੀ ਪੰਜਾ ਚੋਣਸ਼ਾਨ ਰੱਖਿਆ ਇਹ ਲੀਡਰਾਂ ਨੂੰ ਹੋਇਆ ਕੀ ਹੈ ਲੱਖ ਲੜਦੇ ਹੋਏ ਲੀਡਰਾਂ ਦੇ ਬਾਅਦ ਚੋਂ ਫਿਰ ਝੰਡੁੱਤੀ ਫਿਰਦੇ ਨੇ ਕਿ ਮਾਫੀ ਮੰਗਦੇ ਨੇ ਕਿ ਮੈਂ ਤੋ ਜਲਵਾਤੀ ਹੋ ਕੇ ਬਿਆਨ ਦੇ ਆ ਗਿਆ ਪਹਿਲੇ ਹੀ ਦੇਖ ਕੇ ਬੋਲੋ ਇਹ ਬੀਬੀ ਨੂੰ ਪਤਾ ਹੋਣਾ ਚਾਹੀਦਾ ਜਿਹੜਾ ਪੰਜਾ ਹੈ ਖੂਨੀ ਪੰਜਾ ਜਿਹਨੇ ਕੀਤਾ ਕੀ ਆ ਇੱਕ ਪੀੜ੍ਹੀ ਸਾਡੀ ਨੌਜਵਾਨਾਂ ਦੀ ਮਾਰੀ ਆ ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਦਿੱਤੀ ਆ ਪੰਜੇ ਨੇ ਸੋ ਇਹ ਭੋਨੀ ਜ ਨਾਲ ਉਹਨੇ ਫਿਰ ਮਾਫੀ ਮੰਗੂਗਾ ਬੀਬੀ ਮਾਹੀ ਮੰਨ ਚੁੱਕੀ ਆ ਲੱਖ ਲਾਣ ਦੇ ਹੋ ਜੋ ਲੋਕਾਂ ਦੇ ਜਿਨ੍ਹਾਂ ਦੀ ਕਟਿਆ ਤੇ ਮਾੜੀ ਤੇ ਛੋਟੀ ਸੋਚ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਜੇਪੀ ਦੇ ਲੀਡਰ ਬੋਲੀ ਦੇ ਨਾਲ ਇਹਦਾ ਬਹੁਤ ਹੀ ਮਤਭਾਗਾ ਬਿਆਨ ਸੁਣਿਆ ਲੱਖ ਲਾਣ ਤਾ ਇਹ ਕੁਜੇ ਬੰਦੇ ਨੂੰ ਜਿਹਨੇ ਦਸਤਾਰ ਬੰਨ੍ਹ ਕੇ ਸਿੱਖ ਧਰਮ ਦੇ ਬਾਰੇ ਨੀਵਾ ਬੋਲਣ ਲਈ ਕਿਉਂਕਿ ਇਹ ਲੋਕਾਂ ਨੂੰ ਇਹ ਨਹੀਂ ਪਤਾ ਦੇਖੋ ਇਹ ਬੋਲ ਰਿਹਾ ਕਿ ਸਿੱਖ ਧਰਮ ਸਭ ਤੋਂ ਛੋਟਾ ਧਰਮ ਹੈ ਬੱਚਾ ਧਰਮ ਹੈ ਧਰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਧਰਮ ਸਾਰੇ ਹੀ ਅਤੀ ਸਤਕਾਰਯੋਗ ਨੇ ਹਰੇਕ ਵਿਅਕਤੀ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ ਤੇ ਆਪਣੇ ਆਪਣੇ ਧਰਮ ਦੇ ਮੁਤਾਬਕ ਚੱਲੇ ਸਾਰੇ ਤਨਸਕਾਰ ਯੋਗ ਨੇ ਪਰ ਇਹ ਬੋਨੀ ਜਨਾਲਾ ਜਿਹੜਾ ਕਿ ਭਾਜਪੀ ਦਾ ਲੀਡਰ ਲੱਖ ਲਾਹਣ ਤਾ ਇਹੋ ਜਿਹੇ ਬੰਦੇ ਦੇ ਜਿਹੜਾ ਦਸਤਾਰ ਬੰਨ ਕੇ ਮੈਂ ਸਮਝਦਾ ਕਿ ਖਾਸ ਤੌਰ ਤੇ ਸਿੱਖ ਧਰਮ ਦੇ ਖਿਲਾਫ ਬੋਲ ਰਿਹਾ ਤੇ ਦਸਤਾਰ ਸਜਾ ਕੇ ਬੋਲ ਰਿਹਾ ਕਿ ਛੋਟਾ ਧਰਮ ਹੈ ਮੈਨੂੰ ਇੱਕ ਐਜ ਸਿੱਖ ਹੋਣ ਦੇ ਨਾਤੇ ਬੜਾ ਇਸ ਗੱਲ ਦੀ ਦੁੱਖ ਲੱਗਿਆ ਤੇ ਮੈਂ ਤਾਂ ਬੋਲਦਾ ਕਿ ਇਹਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੀਆਂ ਕੁਰਬਾਨੀਆਂ ਭਰਿਆ ਬੰਦ-ਬੰਦ ਕਟਵਾ ਲੇ ਖੋਪੜੀਆਂ ਲੋਹਾਲੀਆਂ ਮਾਵਾਂ ਨੇ ਗਲਾਂ ਦੇ ਵਿੱਚ ਹਾਰ ਪਾ ਲੇ ਪਤਾ ਹੀ ਨਹੀਂ ਕਿੰਨੀਆਂ ਲੱਖਾਂ ਕੁਰਬਾਨੀਆਂ ਇਸ ਧਰਮ ਦੇ ਵਿੱਚ ਸਿੰਘਾਂ ਨੇ ਕੀਤੀਆਂ ਨੇ ਪਰ ਉਸ ਧਰਮ ਨੂੰ ਸਿੱਖ ਧਰਮ ਨੂੰ ਇੱਕ ਤੌਰ ਤੇ ਖਾਸ ਤੌਰ ਤੇ ਟਾਰਗੇਟ ਕਰਕੇ ਇਹ ਕਹਿਣਾ ਕਿ ਇਹ ਛੋਟਾ ਧਰਮ ਹੈ ਇਹ ਬੱਚਾ ਧਰਮ ਹੈ ਮੈਂ ਸਮਝਦਾ ਕਿ ਬੜਾ ਅਫਸੋਸਨਾਕ ਹੈ ਤੇ ਬਾਅਦ ਚ ਫਿਰ ਇਹ ਮਾਫੀਆਂ ਵੀ ਛਤੀ ਮੰਗ ਜਾਂਦੇ ਨੇ ਇਹ ਅਜੇ ਭਾਜੀ ਦੇ ਲੀਡਰ ਬੋਨੀ ਜੀ ਨਾਲ ਇਹ ਘੁੱਗੂ ਜਿਹਾ ਨੇ ਕਾਰਨਾਮਾ ਕੀਤਾ ਪਰਸੋ ਚੌਥੇ ਉਹ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਬਹੁਤ ਪੁੰਖਦਾ ਉਹ ਵੀ ਉਹਦੀ ਬੀਬੀ ਵੀ ਬਿਆਨ ਦੰਦੀ ਸੀ ਕਹਿੰਦੀ ਆ ਪੰਜਾ ਜੀ ਇਹ ਗੁਰੂਆਂ ਦਾ ਪੰਜਾ ਜੀ ਇਹ ਗੁਰੂ ਨਾਨਕ ਦੇਵ ਜੀ ਦਾ ਪੰਜਾ ਦੇ ਇੱਕ ਤਾਂ ਕਹਿੰਦੀ ਕਾਂਗਰਸ ਨੇ ਜੀ ਪੰਜਾ ਚੋਣਸਾਰ ਰੱਖਿਆ ਇਹ ਲੀਡਰਾਂ ਨੂੰ ਹੋਇਆ ਕੀ ਹੈ ਲੱਖ ਲੜਦੇ ਹੋਏ ਲੀਡਰਾਂ ਦੇ ਬਾਅਦ ਚੋਂ ਫਿਰ ਝਾੜ ਚੁੱਕੀ ਫਿਰਦੇ ਨੇ ਕਿ ਮਾਫੀ ਮੰਗਦੇ ਨੇ ਕਿ ਮੈਂ ਤਾਂ ਜਵਾਤੀ ਹੋ ਕੇ ਬਿਆਨ ਦੇ ਆ ਗਿਆ ਪਹਿਲੇ ਹੀ ਦੇਖ ਕੇ ਬੋਲੋ ਇਹ ਬੀਬੀ ਨੂੰ ਪਤਾ ਹੋਣਾ ਚਾਹੀਦਾ ਜਿਹੜਾ ਪੰਜਾ ਹੈ ਖੁੰਨੀ ਪੰਜਾ ਜਿਹਨੇ ਕੀਤਾ ਕੀ ਆ ਇੱਕ ਪੀੜ੍ਹੀ ਸਾਡੀ ਨੌਜਵਾਨਾਂ ਦੀ ਮਾਰੀ ਆ ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਦਿੱਤੀ ਆ ਪੰਜੇ ਨੇ ਸੋ ਇਹ ਬੋਲੀ ਜ ਨਾਲ ਉਹਨੇ ਫਿਰ ਮਾਫੀ ਮੰਗੂਗਾ ਬੀਬੀ ਮਾਫੀ ਮੰਨ ਚੁੱਕੀ ਆ ਲੱਖ ਲਾਂਹ ਦੇ ਹੋ ਜੋ ਲੋਕਾਂ ਦੀ ਜਿਹਨਾਂ ਦੀ ਘਟਿਆ ਤੇ ਮਾਰੀ ਤੇ ਛੋਟੀ ਸੋਚ ਆ ਵੈਕੂ ਜੀ ਦਾ ਕਲਤਾ ਵੈਕੂ ਜੀ ਕੀ